ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਅੱਜ ਅਸੀਂ ਆਪਣੀ ਰਸੋਈ ਵਿੱਚ ਦੁੱਧ ਤੋਂ ਬਰਫੀ ਤਿਆਰ ਕੀਤੀ ਹੈ। ਬਰਫੀ ਬਹੁਤ ਹੀ ਸਵਾਦ ਬਣੀ ਹੈ, ਵਧੀਆ ਬਣੀ ਹੈ ਤੇ ਬਿਲਕੁਲ ਬਾਜ਼ਾਰ ਵਰਗੀ ਬਣੀ ਹੈ। ਤੇ ਆਜੋ ਅਸੀਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਅਸੀਂ ਬਰਫੀ ਕਿੱਦਾਂ ਤਿਆਰ ਕੀਤੀ। ਅਸੀਂ ਪਹਿਲਾਂ 1 ਲੀਟਰ ਦੁੱਧ ਲੈ ਲਿਆ, ਫੁੱਲ ਫੈਟ ਦੁੱਧ ਲਿਆ। 2 ਪੈਕੇਟ ਦੁੱਧ ਸੀ ਅੱਧਾ ਅੱਧਾ ਲੀਟਰ ਵਾਲੇ। ਤੇ ਇੱਕ ਪੈਨ ਵਿੱਚ, ਭਾਰੀ ਤਲੇ ਵਾਲਾ ਪੈਨ ਸੀ, ਇਹਦੇ 'ਚ ਥੋੜ੍ਹਾ ਜਿਹਾ ਪਹਿਲੇ ਪਾਣੀ ਪਾ ਕੇ ਗਰਮ ਕਰ ਲਿਆ ਤਾਂ ਕਿ ਸਾਡਾ ਦੁੱਧ ਥੱਲੇ ਨਾ ਲੱਗੇ। ਤੇ ਦੁੱਧ ਨੂੰ ਅਸੀਂ ਪੈਨ ਵਿੱਚ ਕੱਢ ਲਿਆ। ਜਦ ਸਾਡਾ ਦੁੱਧ ਗਰਮ ਹੋ ਗਿਆ ਤੇ ਅਸੀਂ ਇਹਨੂੰ ਪਹਿਲੇ ਇੱਕ ਉਬਾਲਾ ਦਵਾਇਆ ਤੇ ਇਹਨੂੰ ਫਿਰ ਹੌਲੀ ਹੌਲੀ ਹਿਲਾਉਣਾ ਸ਼ੁਰੂ ਕਰ ਦਿੱਤਾ। ਦੁੱਧ ਦਾ ਬਿਲਕੁਲ ਧਿਆਨ ਰੱਖਣਾ ਹੈ, ਇੱਧਰ ਉੱਧਰ ਨਹੀਂ ਹੋਣਾ, ਕਿਉਂਕਿ ਅਗਰ ਅਸੀਂ ਇੱਧਰ ਉੱਧਰ ਹੋਵਾਂਗੇ ਤੇ ਸਾਡਾ ਦੁੱਧ ਉਬਲ ਜਾਏਗਾ। ਤੇ ਇਹ ਕੋਲ ਖੜ੍ਹ ਕੇ ਹੀ ਬਣਾਈ ਜਾਂਦੀ ਹੈ। ਦੁੱਧ ਸਾਡਾ ਗਰਮ ਹੋ ਗਿਆ ਤੇ ਇਹਨੂੰ ਚਲਾਉਂਦੇ ਹੀ ਰਹਿਣਾ ਤਾਂ ਕਿ ਥੱਲੇ ਨਾ ਲੱਗੇ ਦੁੱਧ। ਤੇ ਇਹਨੂੰ ਗਾੜ੍ਹਾ ਹੋਣ ਤੱਕ ਪਕਾਉਣਾ ਹੈ ਤੇ ਇਹਨੂੰ ਗਾੜ੍ਹਾ ਹੋਣ 'ਤੇ ਵੀ ਪੌਣਾ ਕੁ ਘੰਟਾ ਲੱਗ ਜਾਂਦਾ ਹੈ। ਵਿੱਚ ਵਿੱਚ ਗੈਸ ਮੀਡੀਅਮ ਵੀ ਕਰ ਦੇਣਾ ਹੈ ਤਾਂ ਕਿ ਦੁੱਧ ਉਬਲ ਕੇ ਬਾਹਰ ਨਾ ਆਵੇ। ਇਹ ਬਰਫੀ ਬਿਲਕੁਲ ਬਾਜ਼ਾਰ ਵਰਗੀ ਤਿਆਰ ਹੋਈ ਸੀ ਤੇ ਕੋਈ ਵੀ ਪਛਾਣ ਨਹੀਂ ਸਕਿਆ ਕਿ ਇਹ ਅਸੀਂ ਬਰਫੀ ਘਰ ਬਣਾਈ ਹੈ ਜਾਂ ਬੀਕਾਨੇਰ ਵਾਲੇ ਤੋਂ ਲਿਆਂਦੀ ਹੈ। ਖਾਣ ਵਿੱਚ ਬਹੁਤ ਹੀ ਟੇਸਟੀ ਬਣੀ। ਦੁੱਧ ਸਾਡਾ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ ਤੇ ਇਹਦਾ ਧਿਆਨ ਬਹੁਤ ਰੱਖਣਾ ਪੈਂਦਾ। ਮਾੜਾ ਮਾੜਾ ਮੇਰੇ ਕੋਲ ਵੀ ਦੁੱਧ ਬਾਹਰ ਆ ਗਿਆ ਸੀ। ਜਿੰਨਾ ਜਿਹੜਾ ਕਿਨਾਰਿਆਂ 'ਤੇ ਦੁੱਧ ਜੰਮੀ ਜਾਂਦਾ ਹੈ, ਉਹ ਵੀ ਉਤਾਰ ਦੇਣਾ ਹੈ। ਇਹ ਵਾਲੀ ਬਰਫੀ ਵਿੱਚ ਬਸ ਦੋ ਕੁ ਹੀ ਚੀਜ਼ਾਂ ਪੈਂਦੀਆਂ ਹਨ। ਤੇ ਜਦ ਦੁੱਧ ਅੱਧੇ ਤੋਂ ਵੀ ਘੱਟ ਰਹਿ ਗਿਆ ਤੇ ਇਹਦੇ ਵਿੱਚ ਚੀਨੀ ਪਾ ਦਿੱਤੀ, ਜਿੰਨੀ ਕੁ ਆਪਾਂ ਚੀਨੀ ਖੁਸ਼ ਹੋ ਕੇ ਖਾਂਦੇ ਹਾਂ, ਵੀ ਨਾ ਜ਼ਿਆਦਾ ਘੱਟ ਤੇ ਨਾ ਜ਼ਿਆਦਾ ਵੱਧ। ਮੈਂ 2-3 ਟੀ ਸਪੂਨ ਪਾਏ ਸੀ ਤੇ ਬਹੁਤ ਸੋਹਣਾ ਮਿੱਠਾ ਹੋ ਗਿਆ ਸੀ। ਤੇ ਚੀਨੀ ਤਾਂ ਪਾਈ ਪਹਿਲੇ ਕਿ ਜਿਹੜਾ ਮਿੱਠਾ ਨਾ ਵਿੱਚ ਪੂਰੀ ਤਰ੍ਹਾਂ ਰਚ ਜਾਏ। ਤੇ ਹੁਣ ਸਾਡਾ ਦੁੱਧ ਗਾੜ੍ਹਾ ਹੋ ਗਿਆ ਤੇ ਇਹਦੇ ਵਿੱਚ ਨਾ ਇੱਕ ਕੌਲੀ ਅਸੀਂ ਮਿਲਕ ਪਾਊਡਰ ਦੀ ਲਈ। ਮਿਲਕ ਪਾਊਡਰ 'ਚ ਥੋੜ੍ਹਾ ਜਿਹਾ ਪਾਣੀ ਮਿਲਾ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਘੋਲ ਲੈਣਾ ਹੈ ਤਾਂ ਕਿ ਕੋਈ ਵਿੱਚ ਗੱਠ ਜਿਹੀ ਨਾ ਰਹਿ ਜਾਏ। ਥੋੜ੍ਹਾ ਹੋਰ ਪਾਣੀ ਮਿਲਾਉਣਾ ਹੈ, ਬਿਲਕੁਲ ਇੱਕ ਸਮੂਥ ਜਿਹੀ ਪੇਸਟ ਤਿਆਰ ਕਰ ਲੈਣੀ ਹੈ। ਉਧਰ ਸਾਡਾ ਦੁੱਧ ਵੀ ਬਹੁਤ ਗਾੜ੍ਹਾ ਹੋ ਚੱਲਿਆ।
ਤੇ ਇਹਨੂੰ ਹਿਲਾਈ ਜਾਣਾ। ਇਹ ਇੱਦਾਂ ਦਾ ਤਿਆਰ ਹੋ ਜਾਏਗਾ ਤੇ ਅਸੀਂ ਇਹਨੂੰ ਆਪਣੇ ਦੁੱਧ ਵਿੱਚ, ਜਿਹੜਾ ਦੁੱਧ ਦਾ ਸਾਡਾ ਖੋਇਆ ਤਿਆਰ ਹੋ ਰਿਹਾ, ਉਹਦੇ ਵਿੱਚ ਪਾ ਦੇਣਾ। ਦੁੱਧ ਦੇਖੋ ਕਿੰਨਾ ਗਾੜ੍ਹਾ ਹੋ ਗਿਆ ਸਾਡਾ। ਇਹਦੇ ਵਿੱਚ ਅਸੀਂ ਮਿਲਕ ਪਾਊਡਰ ਪਾ ਦੇਣਾ ਹੈ। ਮਿਲਕ ਪਾਊਡਰ ਬੜੀ ਆਸਾਨੀ ਨਾਲ ਮਿਲ ਜਾਂਦਾ, ਅੱਜ ਕੱਲ੍ਹ ਤੇ ਹਰ ਕਿੱਧਰੋਂ ਮਿਲ ਜਾਂਦਾ ਹੈ। ਤੇ ਅਸੀਂ ਇਹਨੂੰ ਫਿਰ ਹਿਲਾਉਣਾ ਸ਼ੁਰੂ ਕਰ ਦੇਣਾ। ਬਸ ਹੁਣ ਜ਼ਿਆਦਾ ਹਿਲਾਉਣ ਵਾਲੀ ਹੀ ਹੈ। ਤੇ ਦੋ ਤਿੰਨ ਲਾਚੀਆਂ ਮੈਂ ਕੁੱਟ ਕੇ ਰੱਖੀਆਂ ਸੀ, ਹਰੀਆਂ ਲਾਚੀਆਂ, ਉਹ ਵਿੱਚ ਪੀਸ ਕੇ ਪਾ ਦਿੱਤੀਆਂ। ਬਸ ਇਹ ਦੋ ਕੁ ਚੀਜ਼ਾਂ ਤੋਂ ਬਰਫੀ ਤਿਆਰ ਹੋ ਜਾਂਦੀ ਹੈ। ਬਸ ਮਿਹਨਤ ਥੋੜ੍ਹੀ ਜਿਹੀ ਲੱਗਦੀ ਹੈ, ਪਰ ਚੀਜ਼ ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ। ਬਸ ਇਹਨੂੰ ਹਿਲਾਈ ਜਾਣਾ ਤੇ ਇਹਨੇ ਹੋਰ ਵੀ ਗਾੜ੍ਹਾ ਹੋਈ ਜਾਣਾ ਹੈ। ਦੇਖੋ ਕਿੰਨਾ ਗਾੜ੍ਹਾ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਘਿਓ ਪਾ ਦਾਂਗੇ। ਤੇ ਮੈਂ ਦੇਸੀ ਘਿਓ ਪਾਇਆ ਇਹਦੇ 'ਚ, ਕਿਉਂਕਿ ਮਿਲਕ ਪਾਊਡਰ ਪਾਇਆ ਸੀ ਤੇ ਮਿਲਕ ਪਾਊਡਰ ਨਾਲ ਇੰਨਾ ਥੰਧਿਆਈ ਨਹੀਂ ਆਉਂਦੀ। ਤੇ ਇਹਨੂੰ ਹਿਲਾਈ ਜਾਣਾ। ਤੇ ਜਦੋਂ ਸਾਡੀ, ਅਸੀਂ ਚੈੱਕ ਕਰਾਂਗੇ, ਜਦੋਂ ਸਾਡੀ ਗੋਲੀ ਬਣ ਕੇ ਤਿਆਰ ਹੋ ਜਾਂਦੀ ਹੈ ਨਾ, ਫਿਰ ਅਸੀਂ ਇਹਨੂੰ ਪਲੇਟ ਵਿੱਚ ਕੱਢ ਲੈਣਾ। ਇਹ ਹੋਰ ਇਹ ਜੀ ਸੰਘਣਾ ਹੋਈ ਜਾ ਰਿਹਾ, ਇਹਨੂੰ ਸੰਘਣਾ ਹੀ ਕਰੀ ਜਾਣਾ। ਤੇ ਗੈਸ ਅਗਰ ਤੁਹਾਨੂੰ ਲੱਗ ਰਿਹਾ ਕਿ ਥੱਲੇ ਲੱਗ ਰਿਹਾ, ਤੇ ਗੈਸ ਬੰਦ ਵੀ ਵਿੱਚ ਵਿੱਚ ਕਰ ਦੇਣੀ ਹੈ ਤੇ ਵਿੱਚ ਵਿੱਚ ਸਿਮ ਵੀ ਰੱਖਣੀ ਹੈ। ਇਹ ਆਪਾਂ ਦੇਖ ਕੇ ਕਰਨਾ। ਵੈਸੇ ਜ਼ਿਆਦਾਤਰ ਸਿਮ ਹੀ ਰੱਖਣੀ ਹੈ ਗੈਸ, ਤੇ ਤੇਜ਼ ਕਰਾਂਗੇ ਤੇ ਬਿਲਕੁਲ ਥੱਲੇ ਲੱਗ ਜਾਏਗਾ। ਬਸ ਹਿਲਾਈ ਜਾਣਾ ਇਹਨੂੰ ਕਿ ਥੱਲੇ ਨਾ ਲੱਗੇ। ਬਰਫੀ ਸਾਡੀ ਬਣ ਕੇ ਤਿਆਰ ਹੋ ਗਈ। ਤੇ ਦੇਖੋ, ਤੇ ਹੁਣ ਇੱਕ ਥਾਲੀ ਤੇ ਘਿਓ ਲਗਾਤਾ ਥੋੜ੍ਹਾ ਥੋੜ੍ਹਾ ਤੇ ਉਹਦੇ 'ਚ ਸਾਰੀ ਹੀ ਬਰਫੀ ਪਾ ਦਿੱਤੀ ਤਾਂ ਕਿ ਚੰਗੀ ਤਰ੍ਹਾਂ ਜੰਮ ਜਾਏ। ਜਦ ਸਾਰੀ ਬਰਫੀ ਪਾਤੀ ਤੇ ਇਹਨੂੰ ਇੱਕ ਪਲਟੇ ਦੀ ਸਹਾਇਤਾ ਨਾਲ ਮੈਂ ਪੂਰੀ ਤਰ੍ਹਾਂ ਸੈੱਟ ਕਰ ਦਿੱਤਾ। ਇਹ ਸਾਡੀ ਅੱਧਾ ਕਿਲੋ ਤੋਂ ਥੋੜ੍ਹੀ ਜਿਹੀ ਜ਼ਿਆਦਾ ਬਰਫੀ ਬਣ ਕੇ ਤਿਆਰ ਹੋਈ ਸੀ। ਤੇ ਇਹਦੇ ਤੇ ਮੈਂ ਹੁਣ ਇੱਕ ਮੋਟੀ ਇਲਾਇਚੀ ਦੇ ਦਾਣੇ ਕੱਢ ਲਏ ਸੀ ਤੇ ਉਹ ਉਹਦੇ ਤੇ ਸਪ੍ਰਿੰਕਲ ਕਰ ਦੇਵਾਂਗੀ। ਤੇ ਨਾਲ ਹੀ ਕੱਟੇ ਹੋਏ ਥੋੜ੍ਹੇ ਜਿਹੇ ਬਦਾਮ ਤੇ ਥੋੜ੍ਹਾ ਜਿਹਾ ਕੱਟਿਆ ਹੋਇਆ ਪਿਸਤਾ ਇਹ ਪਾ ਦੇਵਾਂਗੀ। ਤੇ ਇਹਨੂੰ 2 ਘੰਟੇ ਦੀ ਰੈਸਟ ਲਈ ਅਸੀਂ ਫਰਿੱਜ 'ਚ ਰੱਖ ਦਿੱਤਾ। ਤੇ ਫਰਿੱਜ 'ਚ 2 ਘੰਟੇ ਰੈਸਟ ਕਰਨ ਤੋਂ ਬਾਅਦ ਦੇਖੋ ਸਾਡੀ ਕਿੰਨੀ ਸੋਹਣੀ ਬਰਫੀ ਜੰਮ ਗਈ, ਬਹੁਤ ਸੋਹਣੀ ਬਣ ਕੇ ਤਿਆਰ ਹੋਈ। ਹੁਣ ਮੈਂ ਇਹਦੇ ਪੀਸ ਕੱਟ ਲਏ।
ਇਹ ਬਰਫੀ ਤੇ ਜਦ ਘਰ ਬਣ ਜਾਂਦੀ ਤੇ ਲੱਗਦਾ ਹੀ ਨਹੀਂ ਕਿ ਅਸੀਂ ਬਾਹਰ ਤੋਂ ਲਿਆਂਦੀ ਹੈ ਜਾਂ ਆਪ ਬਣਾਈ ਹੈ। ਯਕੀਨ ਹੀ ਨਹੀਂ ਹੁੰਦਾ ਕਿ ਇਹ ਸਾਡੇ ਘਰ ਦੀ ਬਣੀ ਹੋਈ ਬਰਫੀ ਹੈਗੀ ਹੈ। ਬਿਲਕੁਲ ਬਾਹਰ ਵਰਗੀ, ਬਿਲਕੁਲ ਪਿਓਰ ਬਰਫੀ, ਖੋਏ ਦੀ ਬਰਫੀ ਤਿਆਰ ਹੁੰਦੀ ਹੈ। ਦੇਖੋ ਜੀ, ਪੀਸ ਦੇਖੋ ਬਰਫੀ ਦੇ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ। ਤੁਸੀਂ ਬਰਫੀ ਦਾ ਟੈਕਸਚਰ ਦੇਖੋ, ਬਹੁਤ ਸੋਹਣੀ ਬਰਫੀ ਬਣ ਕੇ ਤਿਆਰ ਹੋਈ। ਮੇਰੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।